ਜਿੱਥੇ ਚੋਰੀ ਹੋਣ ਵੇਲੇ ਪੁਲਿਸ ਖੁਦ ਹੀ ਕਹਿ ਦੇਵੇ ਕਿ ਅਸੀਂ ਚੋਰੀ ਹੋਣ ਤੋਂ ਬਾਅਦ ਹੀ ਤਫਤੀਸ਼ ਕਰਾਂਗੇ, ਤਾਂ ਉੱਥੇ ਲੋਕਾਂ ਨਾਲ ਇਨਸਾਫ ਦੀ ਤਾਂ ਕੀ ਗੱਲ ਹੋ ਸਕਦੀ ਹੈ। ਇਸ ਦਾ ਅੰਦਾਜ਼ਾ ਤੁਸੀਂ shahkot ਦੇ ਇਸ ਮਾਮਲੇ ਤੋਂ ਲਗਾ ਸਕਦੇ ਹੋ, ਜਿੱਥੇ ਕਿ ਦੇਰ ਰਾਤ ਇੱਕ ਮੋਬਾਈਲ ਦੀ ਦੁਕਾਨ ਤੇ ਜਦੋਂ ਚੋਰ ਚੋਰੀ ਕਰ ਰਹੇ ਸੀ, ਇੱਕ ਨੌਜਵਾਨ ਨੇ ਚੋਰਾਂ ਨੂੰ ਦੇਖ ਕੇ ਪੁਲਿਸ ਨੂੰ ਫੋਨ ਵੀ ਕੀਤਾ, ਪਰ ਪੁਲਿਸ ਦਾ ਜਵਾਬ ਸੀ ਕਿ ਅਸੀਂ ਸਵੇਰੇ ਹੀ ਤਫਤੀਸ਼ ਕਰਾਂਗੇ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ। ਮੇਰੀ ਦੁਕਾਨ ਤੋਂ ਢਾਈ ਤੋਂ ਤਿੰਨ ਲੱਖ ਦੇ ਵਿੱਚ ਮਾਲ ਲੈ ਕੇ ਗਏ ਆ, ਨਗਦੀ ਕੈਸ਼ ਲੈ ਕੇ ਗਏ ਆ।
ਤੁਹਾਨੂੰ ਇਸ ਬਾਰੇ ਕਿੱਦਾਂ ਪਤਾ ਲੱਗਿਆ?
ਮੈਨੂੰ ਭਾਜੀ ਹੁਣਾਂ ਦਾ ਫੋਨ ਆਇਆ ਸੀ, ਇੱਥੋਂ ਮੁੰਡਾ ਵਾ ਸਾਡਾ ਡਿਸਟ੍ਰੀਬਿਊਟਰ ਆ, ਉਹਨੇ ਮੈਨੂੰ ਕਾਲ ਕੀਤੀ ਸੀ ਕਿ ਤੁਹਾਡੀ ਦੁਕਾਨ 'ਤੇ ਚੋਰੀ ਹੁੰਦੀ ਪਈ ਆ। ਮੈਂ ਉਸੇ ਟਾਈਮ ਗੱਡੀ ਚੱਕੀ, ਮੈਂ ਪੁਲਿਸ ਵਾਲਿਆਂ ਤੋਂ ਪਹਿਲਾਂ ਇੱਥੇ ਪਹੁੰਚ ਗਿਆ ਅਤੇ ਆਣ ਕੇ ਦੇਖਿਆ ਕਿ ਮੇਰੀ ਦੁਕਾਨ ਦਾ ਸ਼ਟਰ ਅੱਧਾ ਚੱਕਿਆ ਹੋਇਆ ਸੀਗਾ ਅਤੇ ਸਮਾਨ ਦੁਕਾਨ ਦੇ ਵਿੱਚੋਂ ਗਾਇਬ ਸੀਗਾ। ਉਹ ਆਈ ਨਹੀਂ ਜੀ, ਅਸੀਂ ਉਹਨਾਂ ਨੂੰ ਉਠਾਲ ਕੇ ਜਾ ਕੇ, ਸੁੱਤੇ ਪਏ ਸੀਗੇ, ਅਸੀਂ ਉਹਨਾਂ ਨੂੰ ਉਠਾਲ ਕੇ ਜਾ ਕੇ ਲੈ ਕੇ ਆਏ ਜੀ। shahkot ਐਸ ਐਚ ਓ ਨਾਲ ਗੱਲ ਕੀਤੀ ਹੈ ਜੀ, ਉਹ ਕਹਿੰਦੇ ਜੀ ਮੌਕੇ 'ਤੇ ਕਰਦੇ ਪਏ ਆ ਜੀ। ਅਸੀਂ ਉਹਨਾਂ ਨੂੰ ਆਪਦੀਆਂ ਵੀਡੀਓ ਰਿਕਾਰਡਿੰਗ ਦਿੱਤੀਆਂ ਜੀ ਕੱਟ ਕੇ, ਸਭ ਕੁਛ ਉਹਨਾਂ ਨੂੰ ਦੇ ਦਿੱਤਾ ਜੀ, ਆਪਦੇ ਡਾਕੂਮੈਂਟ ਦੇ ਦਿੱਤੇ, ਆਈ ਐਮ ਈ ਨੰਬਰ ਫੋਨਾਂ ਦੇ ਦੇ ਦਿੱਤੇ ਜੀ, ਸਾਰਾ ਕੁਛ ਰਿਕਾਰਡ ਦੇ ਦਿੱਤਾ ਜੀ ਉਹਨਾਂ ਨੂੰ। ਹਾਂਜੀ, ਉਹ ਅਸੀਂ ਰਿਕਾਰਡਿੰਗ ਉਹਨਾਂ ਨੂੰ ਐਸ ਐਚ ਓ ਸਾਹਿਬ ਨੂੰ ਦੇ ਦਿੱਤੀ ਜੀ।
ਐਸਐਚਓ ਸਾਹਿਬ ਨੇ ਕਿਹਾ ਕੋਈ ਕਾਰਵਾਈ ਦੀ ਕਿਹਾ?
ਉਹ ਕਹਿੰਦੇ ਜੀ ਅਸੀਂ ਕਾਰਵਾਈ ਕਰਦੇ ਪਏ ਹਾਂ ਜੀ।
ਦਰਅਸਲ shahkot ਦੇ ਮਲਸੀਆ 'ਚ ਇੱਕ ਮੋਬਾਈਲ ਹਾਊਸ 'ਚ ਦੇਰ ਰਾਤ ਚੋਰ ਤਾਲੇ ਤੋੜ ਕੇ ਮੋਬਾਈਲ ਲੈ ਕੇ ਫਰਾਰ ਹੋ ਗਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਚੋਰ ਤਕਰੀਬਨ ਤਿੰਨ ਲੱਖ ਦੇ ਫੋਨ ਲੈ ਕੇ ਫਰਾਰ ਹੋ ਗਏ ਨੇ। ਇਸ ਸਭ ਦੌਰਾਨ ਜਦੋਂ ਇੱਕ ਨੌਜਵਾਨ ਨੇ ਚੋਰੀ ਹੁੰਦਿਆਂ ਵੇਖੀ ਤਾਂ ਉਸਨੇ ਪੁਲਿਸ ਨੂੰ ਸੂਚਨਾ ਵੀ ਦਿੱਤੀ, ਪਰ ਪੁਲਿਸ ਨੇ ਕਿਹਾ ਕੋਈ ਨਾ। ਬਾਰ-ਬਾਰ ਫੋਨ ਕਰਨ ਦੇ ਬਾਵਜੂਦ ਵੀ ਪੁਲਿਸ ਨਹੀਂ ਪਹੁੰਚੀ।
ਭਾਈ, ਮੇਰਾ ਨਾਮ ਹੈਗਾ ਹੈਰੀ, ਠੀਕ ਹੈ ਜੀ। ਮੈਂ ਇੱਥੇ ਰਹਿੰਦਾ ਵਾਂ, ਰਾਤ ਨੂੰ ਦੁਕਾਨ ਦੇ ਉੱਪਰ ਸੌਂਦਾ, ਠੀਕ ਹੈ ਜੀ। ਤੇ ਰਾਤ ਤਕਰੀਬਨ ਇੱਕ ਵੱਜ ਕੇ ਚਾਲੀ ਮਿੰਟ ਤੇ ਮੈਨੂੰ ਖੜਕਾ ਆਇਆ ਵਾ, ਤੇ ਜਦੋਂ ਮੈਂ ਉੱਠਿਆ ਤੇ ਮੈਂ ਦੌੜਿਆ ਉੱਪਰ ਨੂੰ, ਦੌੜ ਕੇ ਗਿਆ, ਦੇਖਿਆ ਕਿ ਸਾਹਮਣੇ ਦੁਕਾਨ ਤੇ ਚੋਰੀ ਹੋਈ ਆ। ਤੇ ਮੈਨੂੰ ਡਰ ਸੀ ਕਿ ਮੇਰੀ ਦੁਕਾਨ ਤੇ ਚੋਰੀ ਨਾ ਹੋਈ ਹੋਵੇ, ਕਿ ਮੇਰੀ ਤੇ ਇਹਦੀ ਦੁਕਾਨ ਬਿਲਕੁਲ ਨਾਲ ਨਾਲ ਹੀ ਆ। ਤੇ ਦੇਖਿਆ ਕਿ ਇਹਦੀ ਦੁਕਾਨ ਚੋਰੀ ਹੋ ਰਹੀ ਆ, ਚੋਰ ਬੜੇ ਮਜ਼ੇ ਨਾਲ ਚੋਰੀ ਕਰ ਰਹੇ ਆ। ਉਸੇ ਮੌਕੇ ਤੇ ਮੈਂ ਫੋਨ ਕੀਤਾ ਏਐਸਆਈ ਨੂੰ, ਚੌਂਕੀ ਇੰਚਾਰਜ ਨੂੰ ਫੋਨ ਕੀਤਾ ਤੇ ਸੰਜੀਵ ਸਰ, ਠੀਕ ਆ। ਉਹਨੂੰ ਮੈਂ ਤਿੰਨ ਵਾਰੀ ਫੋਨ ਲਾਇਆ ਤੇ ਮੇਰੇ ਕੋਲ ਉਹਦੀ ਰਿਕਾਰਡਿੰਗ ਹੈਗੀ ਆ। ਤਿੰਨ ਵਾਰੀ ਉਹਨੇ ਮੇਰਾ ਫੋਨ ਕੱਟਤਾ। ਜੋ ਚੌਥੀ ਵਾਰ ਫੋਨ ਕੀਤਾ ਤੇ ਮੈਨੂੰ ਕਹਿੰਦਾ ਕਿ ਤੂੰ ਬੰਦੇ ਪਛਾਣ ਲੈ। ਜੋ ਮੈਂ ਕਾਲ ਕੀਤੀ, ਸਰ ਚੋਰੀ ਹੋ ਰਹੀ ਸੋਨੀ ਦੇ ਛੇਤੀ ਜੂਸ ਪੀਂਦੇ ਆ, ਤੇ ਉਹ ਦੁਕਾਨ ਤੇ ਤੁਸੀਂ ਮੌਕੇ ਤੇ ਪਹੁੰਚੋ, ਉਹਨੂੰ ਦੱਸੋ ਕਿ ਚੋਰੀ ਹੋ ਰਹੀ ਆ ਤੇ ਬੰਦੇ ਫੜੇ ਆਣੇ। ਹੁਣ ਮੌਕੇ ਤੇ ਬੰਦੇ ਫੜੇ ਆਣੇ, ਐਸੇ ਬੰਦੇ ਚੋਰੀ ਬੜੇ ਆਰਾਮ ਨਾਲ ਕਰ ਰਹੇ ਆ। ਤੇ ਉਹਨੇ ਮੇਰੇ ਕਹਿਣ ਤੋਂ ਬਾਅਦ ਕਹਿੰਦਾ ਕੋਈ ਨਾ, ਮੇਰੇ ਕੋਈ ਨੇ ਕਿਹਾ ਕਿ ਕੋਈ ਨਾ, ਕੋਈ ਗੱਲ ਨਹੀਂ, ਇੱਦਾਂ ਕਹਿੰਦੇ ਆ, ਕਹਿੰਦਾ ਕੋਈ ਨਾ ਜੀ। ਤੇ ਮੁੜ ਕੇ ਮੈਂ ਚੋਰੀ ਹੁੰਦੇ ਮੈਂ ਕਰੇ ਮੈਂ ਮੈਂ ਸੋਚਾਂਗੀ ਹੁਣ ਕਰਾਂਗੀ, ਕਿਉਂਕਿ ਮੇਰੇ ਕੋਲ ਨੰਬਰ ਨਹੀਂ ਸੀ ਦੁਕਾਨਦਾਰ ਦਾ। ਤੇ ਮੈਂ ਉਸ ਤੋਂ ਆਪਣੇ ਭਰਾ ਨੂੰ ਛੋਟੇ ਨੂੰ ਫੋਨ ਕੀਤਾ ਕਿ ਮੈਂ ਕਿਹਾ ਭਰਾ ਨੂੰ ਫੋਨ ਕੀਤਾ ਵਾ ਕਿ ਸੋਹਣੀ ਨੂੰ ਫੋਨ ਕਰੋ ਕਿ ਉਹਦੇ ਕਿ ਆਪਣੀ ਦੁਕਾਨ ਸਮਾਨ ਲਿਆ ਕੇ ਹੁਣੇ ਚੋਰੀ ਲੱਗੇ ਹੋਏ ਚੋਰੀ ਕਰਨਾ।
ਤੇ ਮੇਰੇ ਭਰਾ ਨੇ ਮੁੜ ਕੇ ਦੋਸਤ ਨੂੰ ਆਦ ਫੋਨ ਕੀਤਾ, ਉਹਨੇ ਇਹਨੂੰ ਕੀਤਾ ਫੋਨ ਸੋਨੀ ਨੂੰ, ਤੇ ਇਹ ਮੌਕੇ ਤੇ ਪਹੁੰਚੇ ਆ ਗਏ। ਮੁੜ ਕੇ ਇੱਕ ਘੰਟੇ ਬਾਅਦ ਇਹ ਆਇਆ ਵਾ ਤੇ ਤਦ ਤੱਕ ਚੋਰਾਂ ਨੇ ਇਹਦੀ ਦੁਕਾਨ ਤੇ ਚਾਰ ਵਾਰੀ ਸਮਾਨ ਚੱਕ ਚੁੱਕੇ ਸੀ। ਮੈਂ ਆਪਦੀ ਅੱਖਾਂ ਦੇਖੀ ਗਿਆ।
ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਦੋ ਮਿੰਟ ਦੀ ਦੂਰੀ ਤੇ ਵੀ ਪੁਲਿਸ ਚੌਕੀ ਹੋਣ ਦੇ ਬਾਵਜੂਦ ਵੀ ਪੁਲਿਸ ਚੋਰਾਂ ਨੂੰ ਫੜਨ ਨਹੀਂ ਆਈ ਤੇ ਲਾਪਰਵਾਹੀ ਨਾਲ ਇਸ ਵਾਰਦਾਤ ਨੂੰ ਹੋਣ ਦਿੱਤਾ, ਤੇ ਜਿਸ ਤੋਂ ਬਾਅਦ ਸਾਫ਼ ਹੈ ਕਿ ਹੁਣ ਇਸ ਦੁਕਾਨਦਾਰ ਦੇ ਹੋਏ ਨੁਕਸਾਨ ਦਾ ਅਸਲੀ ਜ਼ਿੰਮੇਵਾਰ ਕੌਣ ਹੋਵੇਗਾ। shahkot ਤੋਂ ਪੁਨੀਤ ਅਰੋੜਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।